ਹੈਲੋ ਵੀਰੇ, ਤੂੰ ਘਰ ਕਦੋਂ ਆਏਂਗਾ? ਮੇਰਾ ਵੀਰਾ ਗੁੰਮ ਗਿਆ। ਉਹ ਸੱਚ, ਮੈਂ ਤਾਂ ਭੁੱਲ ਹੀ ਗਿਆ, ਦੀਦੀ ਆਈ ਹੈ ਬਾਹਰੋਂ ਜਹਾਜ਼ 'ਚ ਬੈਠ ਕੇ ਯੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Maninder Singh. ਮੈਂ ਅੱਜ ਤੁਹਾਡੇ ਨਾਲ ਆਪਦੀ ਜ਼ਿੰਦਗੀ ਸਾਂਝੀ ਕਰਨ ਜਾ ਰਿਹਾ। ਤੁਸੀਂ ਸਾਰੇ ਮੈਨੂੰ ਮਨਿੰਦਰ ਵੈਲੀ ਦੇ ਨਾਂ ਤੋਂ ਜਾਣਦੇ ਹੋ, ਉਰਫ kakahasharwala. ਅਗਰ actor ਹੋਣ ਦੇ ਨਾਤੇ ਦੇਖਾਂ ਤੇ ਮੈਨੂੰ ਸ਼ਰਮ ਆਉਂਦੀ ਹੈ, ਕਿਉਂਕਿ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਕੇ, ਵੈਨਿਟੀ ਵੈਨਸ 'ਚ ਬੈਠ ਕੇ, ਮੇਕਅਪ ਕਰਵਾ ਕੇ, ਏਸੀ ਰੂਮਸ 'ਚ ਬੈਠ ਕੇ, ਅੱਜ ਮੈਂ ਤਪਦੀ ਗਰਮੀ ਦੇ ਵਿੱਚ, ਸੂਰਜ ਦੇ ਥੱਲੇ, ਸੜਕ ਦੇ ਉੱਤੇ, ਮਿੱਟੀ ਦੇ ਵਿੱਚ ਕੰਮ ਕਰਦਾ।
ਪਾਪਾ ਬਣਾਉਂਦੇ ਆ ਘਰੇ ਅਤੇ ਮੰਮੀ ਵੀ ਸਾਰਾ ਨਾਲ ਹੈਲਪ ਕਰਦੇ ਹੈਗੇ ਆ। ਫਿਰ ਮੈਂ ਵੀ ਜੋਬ ਕਰਦੀ ਸੀ, ਜੋਬ ਛੱਡ ਕੇ ਇਹਨਾਂ ਦੇ ਨਾਲ ਸਟਾਰਟਅਪ ਕੀਤਾ, ਬਹੁਤ ਪੁਸ਼ਅਪ ਦਿੱਤਾ, ਥੋੜ੍ਹੇ ਜਿਹੇ ਪੋਜ਼ੀਟਿਵ ਹੋਏ ਕਿ ਚਲੋ ਮੇਰੇ ਨਾਲ ਮੇਰੀ ਫੈਮਿਲੀ ਹੈਗੀ ਆ।
ਮੇਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਉਤਰਾਅ ਚੜ੍ਹਾਅ ਆਏ ਹੈ ਅਤੇ ਅੱਜ ਤੱਕ ਮੈਂ ਕਦੀ ਵੀ ਮਤਲਬ ਜ਼ਿੰਦਗੀ ਤੋਂ ਨਿਰਾਸ਼ ਨਹੀਂ ਹੋਇਆ। ਮਿਮਿਕਰੀ ਕਰਦਾ ਹੁੰਦਾ ਸੀ ਮੈਂ, ਐਕਟਰਾਂ ਦੀ ਆਵਾਜ਼ਾਂ ਕੱਢਣੀਆਂ। ਆਮ ਲੋਕਾਂ ਦੇ ਵਿੱਚ ਜਦੋਂ ਮੈਂ ਹਾਸਾ ਮਜ਼ਾਕ ਜਾਂ ਕੋਈ ਐਕਟਿੰਗ ਜਾਂ ਕੋਈ ਮਿਮਿਕਰੀ ਕਰਨੀ, ਅਤੇ ਉੱਥੋਂ ਦੀ ਇੱਕ ਕਿਸੇ ਮਾਰਕੀਟ ਦੇ ਵਿੱਚ ਹੀ ਕਿਸੇ ਬੰਦੇ ਨੇ ਆਵਾਜ਼ਾਂ ਸੁਣੀਆਂ ਕਿ ਯਾਰ ਇਹ ਮੁੰਡਾ ਛੋਟੀ ਜਿਹੀ ਉਮਰ 'ਚ ਐਂ ਕੁਛ ਇੰਨਾ ਕੁਛ ਕਰ ਰਿਹਾ। ਪਹਿਲੇ ਇੱਕ ਇਨਸਾਨ ਮਿਲੇ, ਉਹਨਾਂ ਨੇ ਇੱਕ ਫਿਲਮ ਬਣਾਈ, ਰਿਲੀਜ਼ ਨਹੀਂ ਹੋਈ। ਉਹਨਾਂ ਦੇ ਥਰੂ ਦੂਸਰੇ ਨੂੰ ਮਿਲਿਆ, ਉਹਨਾਂ ਨੇ ਫਿਲਮ ਬਣਾਈ, ਰਿਲੀਜ਼ ਨਹੀਂ ਹੋਈ। ਉਹਨਾਂ ਦੇ ਥਰੂ ਮੈਂ ਗੌਰਵ ਤਰਹੇਨ ਜੀ ਨੂੰ ਮਿਲਿਆ, ਜੋ hasharmovie ਦੇ ਡਾਇਰੈਕਟਰ ਸੀਗੇ। ਅਤੇ ਮੈਨੂੰ ਅੱਜ ਵੀ ਯਾਦ ਹੈ, HL studio industry area, ਮੈਂ ਉਹਨਾਂ ਦੇ ਆਫਿਸ 'ਚ ਮੈਨੂੰ ਬੁਲਾਇਆ ਗਿਆ। ਮਾਨ ਸਾਹਿਬ ਉੱਥੇ ਬੈਠੇ ਸੀਗੇ ਅਤੇ ਇੰਸਟੈਂਟ ਉੱਥੇ ਉਹਨਾਂ ਨੇ ਮੈਨੂੰ ਕਿਹਾ ਕਿ ਆਡੀਸ਼ਨ ਦੇ ਦਿਓ। ਅਤੇ ਕੋਈ ਡਾਇਲੋਗ, ਕੋਈ ਕੁਛ ਨਹੀਂ ਸੀਗਾ। ਤਾਂ ਮੈਂ ਉਸ ਬੱਚੇ ਨੂੰ ਅੰਦਰੋਂ ਦੀ ਮਤਲਬ ਜਗਾ ਕੇ ਅਤੇ ਜੋ ਇੱਕ ਬੱਚਾ ਵੱਡੇ ਭਰਾ ਨਾਲ ਕਰ ਸਕਦਾ, ਉਹ ਸਾਰੀ ਹਰਕਤਾਂ ਮੈਂ ਮਾਨ ਸਾਹਿਬ ਨਾਲ ਕੀਤੀਆਂ। ਅਤੇ ਮਾਨ ਸਾਹਿਬ ਦੇ ਨਾਲ ਨਾਲ ਗੌਰਵ ਤ੍ਰੇਹਨ ਜੀ ਨੂੰ, ਮਤਲਬ ਜੋ ਡਾਇਰੈਕਟਰ ਸੀ, ਉਹਨਾਂ ਨੂੰ ਵੀ ਮਤਲਬ ਅੱਛਾ ਲੱਗਿਆ ਉਹ ਜੋ ਵੀ ਮੈਂ ਕੀਤਾ। ਅਤੇ ਉਹਨਾਂ ਨੇ ਉਸੀ ਟਾਈਮ ਫੈਸਲਾ ਕੀਤਾ ਕਿ hashar ਦੇ ਵਿੱਚ ਕਾਕੇ ਦਾ ਕਿਰਦਾਰ ਜੋ ਹੈ ਉਹ Maninder Singh ਨਿਭਾਏਗਾ। ਸੋ ਉੱਥੋਂ ਦੀ ਮੈਂ Maninder Singh ਤੋਂ ਮਨਿੰਦਰ ਵੈਲੀ ਦੀ ਜਰਨੀ ਸਟਾਰਟ ਕੀਤੀ। ਫਿਲਮੀ ਨਾਮ ਮੇਰਾ ਮਨਿੰਦਰ ਵੈਲੀ ਹੈ। ਅਤੇ ਉਹ ਸਫ਼ਰ ਬੜਾ ਖੂਬਸੂਰਤ ਸੀਗਾ। ਅਤੇ ਮਤਲਬ ਅੱਜ ਵੀ ਅਗਰ ਮੈਂ ਉਸ ਜ਼ੋਨ 'ਚ ਜਾਵਾਂ ਤਾਂ ਤਕਰੀਬਨ 17-18 ਸਾਲ ਦੀ ਮੇਰੀ ਉਮਰ ਸੀ ਉਦੋਂ, ਅਤੇ ਜਿੱਥੇ ਉਸ ਟਾਈਮ ਦੇ ਵਿੱਚ ਆਡੀਸ਼ਨਸ ਚੱਲਦੇ ਸੀਗੇ ਅਤੇ ਮੈਨੂੰ ਪਰਸਨਲੀ ਘਰੇ ਬੈਠ ਕੇ ਕਾਲਸ ਆਉਣ ਲੱਗ ਗਈਆਂ ਸੀ ਮੂਵੀਜ਼ ਦੇ ਲਈ। ਮੈਂ ਇੱਕ ਤੋਂ ਇੱਕ ਫਿਲਮ ਕੀਤੀ ਹੈ। ਈਵਨ ਮੈਂ ਜਿੰਨੀ ਫਿਲਮਾਂ ਨਹੀਂ ਕੀਤੀਆਂ, ਜਿੰਨੀ ਕੀਤੀਆਂ ਉਸ ਤੋਂ ਕਈ ਜ਼ਿਆਦਾ ਮੈਂ ਛੱਡੀਆਂ ਵੀ ਹੈ। ਮੇਰਾ ਆਪਦਾ ਇੱਕ ਸਟੂਡੀਓ ਸੀਗਾ ਫੇਸ 5 ਦੇ ਵਿੱਚ, ਜੋ ਮੈਨੂੰ ਜਾਣਦੇ ਨੇ ਉਹਨਾਂ ਨੂੰ ਪਤਾ ਹੈ, ਸਿੰਘ ਸਟੂਡੀਓ ਦੇ ਨਾਂ ਤੋਂ ਇੱਕ ਸਟੂਡੀਓ ਸੀ ਮੇਰਾ, ਜੋ ਟੋਟਲੀ ਮੇਰੇ 'ਤੇ ਹੀ ਡਿਪੈਂਡ ਹੋ ਗਿਆ ਸੀ। ਫਾਦਰ ਸਾਹਿਬ ਨੇ ਤਾਂ ਮੈਨੂੰ ਮਤਲਬ 15-16 ਸਾਲ ਦੀ ਉਮਰ ਤੋਂ ਹੀ ਕੰਮ ਕਮਾਉਣ ਵਾਲੀ ਲਾਈਨ 'ਚ ਪਾ ਤਾ ਸੀਗਾ। ਸੋ ਜਿੱਥੇ ਸਕੂਲ ਦੇ ਮੁੰਡਿਆਂ ਕੋਲ ਸਾਈਕਲ ਨਹੀਂ ਹੁੰਦੀ ਸੀਗੀ, ਮੇਰੇ ਕੋਲ ਮੋਟਰਸਾਈਕਲ ਹੁੰਦੀ ਸੀਗੀ। ਕੰਮਕਾਰ ਵਧੀਆ ਸੀਗਾ, ਸਾਰਾ ਕੁਛ ਵਧੀਆ ਸੀ ਅਤੇ ਫਿਲਮਾਂ 'ਤੇ ਫਿਲਮਾਂ ਮਿਲ ਰਹੀਆਂ ਸੀਗੀਆਂ। ਜ਼ਿੰਦਗੀ ਜਦੋਂ ਪਲਟਦੀ ਹੈ, ਚੰਗੇ ਚੰਗੇ ਨੂੰ ਨਹੀਂ ਪਤਾ ਲੱਗਦਾ। ਸੋ ਮੇਰੀ ਲਾਈਫ ਨੇ ਇੱਕਦਮ ਹੀ ਪਲਟਾ ਮਾਰਿਆ। ਪਹਿਲੇ ਮੇਰਾ ਸਟੂਡੀਓ ਖਾਲੀ ਹੋ ਗਿਆ, ਮਤਲਬ ਮੈਨੂੰ ਕਿਸੇ ਵਜ੍ਹਾ ਤੋਂ ਸਟੂਡੀਓ ਛੱਡਣਾ ਪਿਆ। ਫਿਰ ਸ਼ੇਅਰ ਮਾਰਕੀਟ ਸੀਗੀ, ਥੋੜ੍ਹੇ ਬਹੁਤ ਪੈਸੇ ਉਹਦੇ 'ਚ ਲਗਾਏ ਹੋਏ ਸੀਗੇ। ਮੈਨੂੰ ਖੁਦ ਨੂੰ ਨੌਲੇਜ ਨਹੀਂ ਸੀ, ਯਾਰ ਦੋਸਤ ਦੇ ਕਹਿਣ 'ਤੇ ਲਗਾਏ ਸੀਗੇ ਅਤੇ ਉਹ ਯਾਰ ਦੋਸਤ ਦੀ ਅਚਾਨਕ ਡੈਥ ਹੋ ਗਈ, ਤਾਂ ਉਹ ਪੈਸਾ ਕਿੱਥੇ ਕਿੱਦਾਂ ਕਿੱਦਾਂ ਲਾਇਆ ਸੀ ਉਹ ਮੈਨੂੰ ਬਿਲਕੁਲ ਨੌਲੇਜ ਨਹੀਂ ਸੀ, ਉਹ ਡੁੱਬ ਗਿਆ। ਫਿਰ ਮੇਰੀ ਜ਼ਿੰਦਗੀ 'ਚ ਇੱਕ ਵੱਡਾ ਝਟਕਾ ਲੱਗਿਆ।
ਮੇਰਾ ਬ੍ਰਦਰ ਸੀ ਛੋਟਾ, 2 ਸਾਲ ਛੋਟਾ ਮੇਰੇ ਤੋਂ, ਮਤਲਬ ਜਾਨ ਸੀਗਾ ਮੇਰੀ, ਮੇਰੀ ਉਹਦੇ 'ਚ ਉਹਦੀ ਮੇਰੇ 'ਚ ਜਾਨ ਵੱਸਦੀ ਸੀ। ਕਰੋਨਾ ਟਾਈਮ 'ਚ ਉਹਨੂੰ ਮਾਊਥ ਕੈਂਸਰ ਨਿਕਲ ਆਇਆ। ਅਸੀਂ ਪੈਟ ਸਕੈਨ ਵਗੈਰਾ ਕਰਾਇਆ, ਫੋਰਟਿਸ ਦੇ ਵਿੱਚ ਇਲਾਜ ਹੋਣਾ ਸੀ ਉਹਦਾ, ਸ਼ਾਇਦ ਹੋਣੀ ਬਲਵਾਨ ਹੁੰਦੀ ਹੈ। ਸੋ ਕਰੋਨਾ ਦੀ ਵਜ੍ਹਾ ਤੋਂ 1 ਮਹੀਨਾ ਜੋ ਹੈ ਆਪਰੇਟ ਲੇਟ ਹੋਇਆ, ਬਹੁਤ ਪੈਸੇ ਲੱਗੇ ਉਹਦੇ 'ਤੇ। ਮਤਲਬ ਸਾਨੂੰ ਐਂ ਸੀ ਵੀ ਸਾਡੇ ਘਰ ਦਾ ਜੀਅ ਪੈਸਿਆਂ ਕਰਕੇ ਨਹੀਂ ਜਾਣਾ ਚਾਹੀਦਾ। ਫਿਰ ਜਿੰਨੇ ਕਿਸੇ ਤੋਂ ਮੰਗ ਸਕਦੇ ਸੀਗੇ, ਕੋਈ ਯਾਰ ਦੋਸਤ ਤੋਂ ਕੋਈ ਮਦਦ ਮੰਗੀ, ਕਿਸੇ ਤੋਂ ਉਧਾਰੇ ਮੰਗੇ, ਕਿਸੇ ਤੋਂ ਵਿਆਜਾਂ 'ਤੇ ਮੰਗੇ। ਜਿਹਨੇ ਲੱਖ ਦੀ 40,000 ਵਿਆਜ ਮੰਗੀ ਉਹਨੂੰ 40,000 ਰੁਪਏ 'ਤੇ ਹਾਂ ਕਰਤੀ, ਜਿਹਨੇ 20,000 ਮੰਗੀ ਉਹਨੂੰ 20,000 'ਤੇ ਹਾਂ ਕਰਤੀ, ਪਰ ਮੇਰਾ ਭਰਾ ਨਹੀਂ ਬਚਿਆ।
ਜਦੋਂ ਇਹਨਾਂ ਦੇ ਬ੍ਰਦਰ ਦੀ ਡੈਥ ਹੋਈ ਸੀਗੀ ਤਾਂ ਬਹੁਤ ਹੀ ਇਮੋਸ਼ਨਲ ਰਹੇ ਸੀਗੇ ਇਹ, ਅਤੇ ਹੁਣ ਵੀ ਅੱਜ 4 ਸਾਲ ਹੋ ਗਏ ਉਹਨਾਂ ਨੂੰ, ਅਤੇ ਹੁਣ ਵੀ ਬੜਾ ਯਾਦ ਕਰਦੇ ਆ। ਹੁਣ ਕੁਛ ਦਿਨ ਪਹਿਲੇ ਹੀ ਪੂਰੇ 4 ਇਅਰਸ ਹੋਏ ਹੈ। ਅਤੇ ਬਾਕੀ ਉਹਨਾਂ ਤੋਂ ਬਾਅਦ ਬੜਾ ਔਖਾ ਇਹਨਾਂ ਨੂੰ ਸੰਭਾਲਿਆ।
48 ਕੁ ਲੱਖ ਰੁਪਏ ਦਾ ਕਰਜ਼ਾ ਸੀਗਾ ਬ੍ਰਦਰ ਦੇ ਜਾਣ ਤੋਂ ਬਾਅਦ। ਅਤੇ ਉਹਨਾਂ ਨੇ ਕਈਆਂ ਨੇ ਕਿਹਾ ਕੇਸ ਕਰ ਦਾਂਗੇ, ਕਈਆਂ ਨੇ ਵੈਸੇ ਧਮਕੀ ਦਿੱਤੀ। ਕਾਫੀ ਦੇਰ ਤੱਕ ਤਾਂ ਮੈਂ ਇਹੀ ਕਹਿੰਦਾ ਰਿਹਾ ਕਿ ਮੈਂ ਜਲਦੀ ਕੋਸ਼ਿਸ਼ ਕਰਾਂਗਾ ਦੇਣ ਦੀ, ਪਰ ਮੇਰੇ ਕੋਲ ਕੋਈ ਰਸਤਾ ਨਹੀਂ ਸੀਗਾ, ਕੋਈ ਸਾਧਨ ਨਹੀਂ ਸੀ ਕਮਾਈ ਦਾ। ਮੈਨੂੰ ਹੋਪ ਸੀਗੀ ਸ਼ਾਇਦ ਕੋਈ ਫਿਲਮ ਆ ਜਾਏ, ਕੋਈ ਕੰਮ ਆ ਜਾਏ ਜਿਹਦੇ ਨਾਲ ਮੈਂ ਆਸਾਨੀ ਨਾਲ ਜਲਦੀ ਦੇ ਸਕਦਾ। ਅਤੇ ਫਿਰ ਅਖੀਰ ਹਾਰ ਕੇ ਜਦੋਂ ਕੋਈ ਰਾਹ ਨਹੀਂ ਦਿਖਿਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਮੇਰੇ ਸਰੀਰ ਦਾ, ਮੇਰੇ ਬੋਡੀ ਦਾ ਕੋਈ ਹਿੱਸਾ ਅਗਰ ਬਾਜ਼ਾਰ ਦੇ ਵਿੱਚ ਵਿਕਦਾ ਹੈ ਤਾਂ ਤੁਸੀਂ ਵੇਚ ਕੇ ਆਪਦੇ ਪੈਸੇ ਲੈ ਲਓ। ਕੋਈ ਕਿਡਨੀ, ਕੋਈ ਲੀਵਰ, ਕੁਛ ਵੀ ਅਗਰ ਵਿਕਦਾ ਭਾਈ ਮੈਂ ਨਾਲ ਚੱਲਣ ਨੂੰ ਤਿਆਰ ਹਾਂ, ਮੇਰੀ ਨੀਅਤ ਸਾਫ਼ ਹੈ, ਮੈਂ ਤੁਹਾਡੇ ਪੈਸੇ ਦੇਣੇ ਆ। ਅਗਰ ਇਸ ਤਰੀਕੇ ਨਾਲ ਤੁਹਾਡੇ ਪੈਸੇ ਪੂਰੇ ਹੁੰਦੇ ਆ ਤੁਸੀਂ ਲੈ ਚੱਲੋ ਮੈਨੂੰ।
ਤਾਂ ਉਸਦੇ ਜਾਣ ਤੋਂ ਤਕਰੀਬਨ 8-10 ਮਹੀਨੇ ਬਾਅਦ ਮੈਨੂੰ ਪੈਰਾਲਾਈਜ਼ ਹੋ ਗਿਆ। ਮੇਰੀ ਰਾਈਟ ਸਾਈਡ ਟੋਟਲੀ ਡੈੱਡ ਹੋ ਗਈ ਸੀਗੀ ਅਚਾਨਕ, ਸਡਨਲੀ। ਅਤੇ PGI ਲੈ ਕੇ ਗਏ ਅਤੇ ਕਾਫੀ ਉੱਥੇ ਟੈਸਟ ਵਗੈਰਾ ਹੋਏ। 2-3 ਦਿਨ ਰੈਗੂਲਰ ਕੋਈ ਟੈਸਟ ਨਹੀਂ ਸੀ ਜਿਹੜਾ ਨਹੀਂ ਬਚਿਆ। ਫਿਰ ਉਹਦੇ ਵਿੱਚ ਪਤਾ ਲੱਗਿਆ ਸੀ ਕਿ ਦਿਮਾਗ ਦੇ ਵਿੱਚ ਕਲੋਟ ਬਣ ਗਿਆ ਸੀ, ਜਿਹਦੀ ਵਜ੍ਹਾ ਤੋਂ ਰਾਈਟ ਸਾਈਡ ਪੈਰਾਲਾਈਜ਼ ਹੋ ਗਈ। ਬਟ ਉਹ ਕਲੋਟ ਬਣਨ ਦਾ ਕਾਰਨ ਕੀ ਸੀ, ਉਹ ਰਿਸਰਚ ਸੈਂਟਰ 'ਚ ਸੈਂਪਲਸ ਇਹ ਹੋ ਗਏ, ਤਾਂ ਉੱਥੋਂ ਪਤਾ ਲੱਗਿਆ ਸੀ ਕਿ ਹਾਰਟ 48% ਪੰਪ ਨਹੀਂ ਕਰਦਾ, ਮਿਸ ਮਾਰਦਾ, 52% ਹਾਰਟ ਕੰਮ ਕਰ ਰਿਹਾ।
ਫਿਰ ਉਸ ਤੋਂ ਬਾਅਦ ਥੋੜ੍ਹੇ ਕੁ ਟਾਈਮ ਬਾਅਦ ਹੀ ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ। ਪੈਰਾਲਾਈਜ਼ ਦੇ ਅਟੈਕ ਵਿੱਚ ਵੀ 4-5 ਦਿਨ ਲਗਾਤਾਰ ਪੂਰੇ ਬੈੱਡ 'ਤੇ ਸੀਗੇ। ਉਹਦੇ ਵਿੱਚ ਵੀ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਦਾ ਪਤਾ ਲੱਗਿਆ ਸਾਨੂੰ ਕਿ ਹਾਰਟ ਦੀ ਪ੍ਰੋਬਲਮ ਹੈਗੀ ਹੈ। ਐਜ਼ ਅ ਵਾਈਫ ਜਿੱਦਾਂ ਮੈਨੂੰ ਲੱਗਦਾ ਸੀ ਕਿ ਮੈਨੂੰ ਸਪੋਰਟ ਕਰਨੀ ਚਾਹੀਦੀ ਹੈ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਣੇ ਵੱਲੋਂ ਵੀ ਉਹਨਾਂ ਨੂੰ ਸਪੋਰਟ ਕਰਾਂ।
ਜ਼ਿੰਦਗੀ ਦੀ ਜੰਗ 'ਚ ਤਲਵਾਰ ਦੀ ਧਾਰ 'ਤੇ ਨੱਚਣ ਵਾਲੇ ਲੋਕ ਖੁਦਕੁਸ਼ੀ ਕਰਨ ਬਾਰੇ ਨਹੀਂ ਸੋਚ ਸਕਦੇ। ਰੁਕਣਾ ਮਨਜ਼ੂਰ ਆ, ਥੱਕ ਜਾਣਾ ਜਾਇਜ਼ ਆ, ਪਰ ਮਜਬੂਰੀਆਂ ਦੇ ਬਹਾਨੇ ਲਾ ਕੇ ਹਾਰ ਮੰਨ ਲੈਣੀ ਕਾਇਰਤਾ। ਹਾਲਾਤ ਕਿਹੋ ਜਿਹੇ ਵੀ ਹੋਣ, ਕੁਛ ਲੋਕ ਹੁੰਦੇ ਨੇ ਜੋ ਸਾਨੂੰ ਲੜਨ ਦੀ ਹਿੰਮਤ ਦਿੰਦੇ ਨੇ। ਜੇ ਕਦੇ ਮਰਨ ਦਾ ਦਿਲ ਕਰੇ ਤਾਂ ਉਹਨਾਂ ਬਾਰੇ ਸੋਚੋ ਜੋ ਤੁਹਾਡੀ ਇੱਕ ਜਿੱਤ ਦੀ ਉਮੀਦ ਦੇ ਵਿੱਚ ਤੁਹਾਡੀ ਹਰ ਹਾਰ ਸਹਿੰਦੇ ਨੇ। ਉਹ ਹੁੰਦੇ ਨੇ ਜ਼ਿੰਦਗੀ ਦੇ ਅਸਲੀ ਫਰਿਸ਼ਤੇ, ਜੋ ਮਰ ਜਾਣ ਵਾਲਿਆਂ ਨੂੰ ਵੀ ਜਿਊਣ ਜੋਗਾ ਕਰ ਜਾਂਦੇ ਨੇ।
ਇਹ ਲੜਾਈ ਜੋ ਮੈਂ ਲੜ ਰਿਹਾ, ਇਹ ਮੇਰੀ ਕਿਸੇ ਦੇ ਨਾਲ ਨਹੀਂ, ਇਹ ਲੜਾਈ ਮੇਰੀ ਖੁਦ ਦੇ ਨਾਲ ਹੈ ਅਤੇ ਮੈਂ ਇਹ ਲੜਾਈ ਜਿੱਤ ਕੇ ਦਿਖਾਊਂਗਾ। ਮੈਂ ਅੱਜ ਵੀ ਸਟਾਰ ਹਾਂ, ਬਸ ਸਟੇਜ ਬਦਲ ਗਈ ਹੈ। ਪਹਿਲੇ ਲਾਈਟਸ 'ਚ ਕੰਮ ਕਰਦਾ ਸੀਗਾ ਅਤੇ ਹੁਣ ਮਿੱਟੀ 'ਚ। ਇਹ ਮੇਰੀ ਰੀਅਲ ਲਾਈਫ ਦਾ ਸੈੱਟ ਹੈ, ਜਿੱਥੇ ਮੈਂ ਮੇਨ ਲੀਡ ਕਿਰਦਾਰ ਨਿਭਾ ਰਿਹਾ। ਸਾਡੇ ਕਿਸੇ ਭਰਾ ਨੇ ਕਿਹਾ ਸੀ ਵੀ ਮਰਦਾ ਕੀ ਨਹੀਂ ਕਰਦਾ, ਤਾਂ ਕਈਆਂ ਨੇ ਕਿਹਾ ਸੀ ਵੀ ਇਹਦਾ ਮੰਗਲ ਪੁੱਠਾ ਹੋ ਗਿਆ, ਇਹਦਾ ਸ਼ਨੀ ਸਿੱਧਾ ਹੋ ਗਿਆ, ਕਿ ਇਹਦਾ ਕੀ ਵੀਰਵਾਰ ਖਰਾਬ ਹੋ ਗਿਆ। ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ। 25-30 ਸਾਲ ਤੱਕ ਤਾਂ ਬੰਦਾ ਜੋ ਜਿੰਨਾ ਮਰਜ਼ੀ ਮੈਚਿਓਰ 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 ਕਰੇ, ਮੈਚਿਓਰਟੀ ਨਹੀਂ ਆਉਂਦੀ, ਕਿਉਂਕਿ 25-30 ਸਾਲ ਤੱਕ ਬੰਦਾ ਮਸ਼ੂਕ ਦੇ ਛੱਡੇ 'ਤੇ, ਗਰਲਫਰੈਂਡ ਦੇ ਛੱਡੇ 'ਤੇ ਜਾਂ ਵਾਈਫ ਦੇ ਛੱਡਣ 'ਤੇ ਜਾਂ ਕੁਛ ਵੀ ਐਨੀਥਿੰਗ ਦੇ ਛੱਡਣ ਨੂੰ ਦੁੱਖ ਸਮਝਦਾ ਰਹਿੰਦਾ। ਮੈਂ ਵੀ ਸਮਝਦਾ ਸੀਗਾ, ਮੈਂ ਵੀ ਉਹਨਾਂ ਵਿੱਚੋਂ ਹੀ ਹਾਂ। ਪਰ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਤੁਹਾਡੇ ਆਪਣੇ ਦਾ ਦੁਨੀਆ ਤੋਂ ਚਲੇ ਜਾਣਾ ਹੈ ਮੇਰੇ ਹਿਸਾਬ ਨਾਲ। ਇਸ ਤੋਂ ਉੱਤੇ, ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੈ ਜ਼ਿੰਦਗੀ 'ਚ।
ਜ਼ਿੰਦਗੀ ਨੇ ਕਈ ਵਾਰੀ ਥੱਲੇ ਸੁੱਟਿਆ, ਪਰ ਮੈਂ ਹਰ ਵਾਰੀ ਸੋਚਿਆ ਕਿ ਇੱਕ ਵਾਰ ਫੇਰ ਦਿੰਦੇ ਹਾਂ ਟੱਕਰ ਜ਼ਿੰਦਗੀ ਨੂੰ।